ਵੇਖੋ, ਮੇਰੀ ਸਿੱਧੂ ਸਾਹਿਬ ਨਾਲ ਕੋਈ ਬਹੁਤ ਹੈ ਨਹੀਂ, ਮੈਨੂੰ ਨਾ ਹੀ ਸਵਾਲ ਪੁੱਛਿਆ ਕਰੋ, ਠੀਕ ਹੈ? ਕਿਉਂਕਿ ਮੈਂ ਦੇਖੋ, ਪਾਰਟੀ ਅਲੱਗ ਚੀਜ਼ ਹੁੰਦੀ ਆ, ਆਪਣੇ ਤੁਹਾਡੇ ਰਿਲੇਸ਼ਨ ਜਦੋਂ ਨਾ ਕਿਸੇ ਨਾਲ ਠੀਕ ਹੋਣ ਤੇ ਉਹਦੇ ਤੇ ਬੋਲਣਾ ਮੈਂ ਠੀਕ ਨਹੀਂ ਸਮਝਦਾ।
Navjot Singh Sidhu अलग से रैली कर रहे हैं आज।
मैं पहले अभी मिल लें, उसके पश्चात करता
Punjab Congress ਦੇ ਸਾਬਕਾ ਪ੍ਰਧਾਨ Navjot Singh Sidhu ਬਾਰੇ ਜਦੋਂ ਵੀ ਸਵਾਲ ਹੁੰਦਾ ਹੈ, ਕਾਂਗਰਸੀ ਟਾਲਾ ਵੱਟਣਾ ਹੀ ਜ਼ਰੂਰੀ ਸਮਝਦੇ ਨੇ। ਜ਼ਰਾ ਸੁਣੋ ਸੁਖਜਿੰਦਰ ਸਿੰਘ ਰੰਧਾਵਾ ਨੇ ਕੀ ਕਹਿ ਜਵਾਬ ਦੇਣ ਤੋਂ ਇਨਕਾਰ ਕੀਤਾ ਹੈ।
ਵੇਖੋ, ਮੇਰੀ ਸਿੱਧੂ ਸਾਹਿਬ ਨਾਲ ਕੋਈ ਬਹੁਤ ਹੈ ਨਹੀਂ, ਮੈਨੂੰ ਨਾ ਹੀ ਸਵਾਲ ਪੁੱਛਿਆ ਕਰੋ, ਠੀਕ ਹੈ? ਕਿਉਂਕਿ ਮੈਂ ਦੇਖੋ, ਪਾਰਟੀ ਅਲੱਗ ਚੀਜ਼ ਹੁੰਦੀ ਆ, ਆਪਣੇ ਤੁਹਾਡੇ ਰਿਲੇਸ਼ਨ ਜਦੋਂ ਨਾ ਕਿਸੇ ਨਾਲ ਠੀਕ ਹੋਣ ਤੇ ਉਹਦੇ ਤੇ ਬੋਲਣਾ ਮੈਂ ਠੀਕ ਨਹੀਂ ਸਮਝਦਾ। ਨਹੀਂ, ਦੇਖੋ, ਜਿਹੜੀ ਡਿਸਪਲਿਨ ਜਾਂ ਪ੍ਰਭਾਰੀ, ਮੈਂ ਵੀ ਰਾਜਸਥਾਨ 'ਚ ਪ੍ਰਭਾਰੀ ਸੀਗਾ, ਪਰ ਜਿਸ ਵੇਲੇ ਮੈਂ ਜਾਂਦਾ ਸੀ ਉਸ ਵੇਲੇ ਸਾਰੀਆਂ ਰੈਲੀਜ਼ ਔਰ ਜਿਹੜੀ ਕੋਈ ਐਂਟੀ ਪਾਰਟੀ ਐਕਟੀਵਿਟੀਜ਼ ਜਿਹੜੀਆਂ ਸਾਨੂੰ ਰੋਕਣੀਆਂ ਚਾਹੀਦੀਆਂ ਨੇ। ਪਹਿਲਾਂ ਪਾਰਟੀ ਦੀ ਗੱਲ ਕਰਨੀ ਚਾਹੀਦੀ ਹੈ, ਬਾਅਦ 'ਚ ਸਾਨੂੰ ਕੋਈ ਹੋਰ ਗੱਲ ਕਰਨੀ ਚਾਹੀਦੀ ਹੈ। ਇਹਦੇ 'ਚ ਜੇ ਇਨਡਿਸਪਲਿਨ ਆ, ਜੇ ਘਰ 'ਚ ਵੀ ਇਨਡਿਸਪਲਿਨ ਹੋਏਗਾ ਤੇ ਉਹ ਨਹੀਂ ਚੱਲਦਾ, ਜੇ ਡਿਸਪਲਿਨ ਹੋਏਗਾ ਤੇ ਉਹ ਜ਼ਰੂਰ ਚੱਲਦਾ।
ਰੰਧਾਵਾ ਸਿੱਧੂ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ, ਪਰ ਸਿੱਧੂ ਦੀ ਵੱਖਰੀ ਮੀਟਿੰਗ ਤੇ ਜਦੋਂ ਨਵੇਂ ਇੰਚਾਰਜ ਨੂੰ ਸਵਾਲ ਹੋਇਆ ਤਾਂ ਉਹਨਾਂ ਨੇ ਵੀ ਜਵਾਬ ਦੇਣਾ ਜ਼ਰੂਰੀ ਨਾ ਸਮਝਿਆ।
Navjot Singh Sidhu अलग से रैली कर रहे हैं आज।
मैं पहले अभी मिल लें, उसके पश्चात करता हूँ।
Navjot Singh Sidhu ਆਪਣੀ ਬੇਬਾਕੀ ਲਈ ਜਾਣੇ ਜਾਂਦੇ ਨੇ ਤੇ ਆਪਣੀ ਰਾਏ ਖੁੱਲ੍ਹ ਕੇ ਰੱਖਣ ਲਈ ਮਸ਼ਹੂਰ ਨੇ। ਇਸ ਤੋਂ ਪਹਿਲਾਂ ਵੀ ਸਭ ਜਾਣਦੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਨਾਲ ਵੀ ਸਿੱਧੂ ਨੇ ਸਿੰਗ ਫਸਾਏ ਤੇ ਫਿਰ ਚੰਨੀ ਸਰਕਾਰ ਤੇ ਵੀ ਇਤਰਾਜ਼ ਜਤਾਏ ਸਨ। ਜਦੋਂ ਨਵੇਂ ਪ੍ਰਧਾਨ Raja Warring ਲਾਏ ਗਏ ਤਾਂ ਸਿੱਧੂ ਨੇ ਦੂਰੀਆਂ ਬਣਾਈ ਰੱਖੀਆਂ। ਹੁਣ ਵੀ ਸਿੱਧੂ ਬਾਕੀ ਕਾਂਗਰਸੀਆਂ ਨਾਲੋਂ ਆਪਣਾ ਰਾਹ ਜੁਦਾ ਹੀ ਰੱਖਦੇ ਨੇ ਅਤੇ ਇਹੀ ਵਜ੍ਹਾ ਹੈ ਕਿ Congress ਨੂੰ ਵਾਰ-ਵਾਰ ਸਿੱਧੂ ਵਾਲੇ ਸਵਾਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਫਿਰ ਉਹਨਾਂ ਕੋਲ ਟਾਲਾ ਵੱਟਣ ਤੋਂ ਇਲਾਵਾ ਹੋਰ ਕੋਈ ਰਾਹ ਨਹੀਂ ਹੁੰਦਾ।